ਮੈਂ ਲੁਧਿਆਣੇ ਸ਼ਹਿਰ ਅੱਗੇ ਹੱਥ ਜੋੜ ਕੇ ਤੇ ਆਹ ਹੱਥ ਅੱਡਦਾ, ਤਾਂ ਅੱਜ ਮੈਨੂੰ ਤੁਹਾਡੀ ਮਦਦ ਦੀ ਲੋੜ ਹੈ। ਮੇਰੇ ਕੋਲ ਸੱਚੀ ਹੋਈ ਸ਼ਬਦ ਨਹੀਂ ਹੈ ਮੈਂ ਜਿਹੜੇ ਬੋਲ ਕੇ ਤੁਹਾਨੂੰ ਦੱਸ ਸਕਾਂ ਕਿ ਇਹ ਜਗ੍ਹਾ ਬਣਨੀ ਇਹ ਕਿਉਂ ਇੰਨੀ ਜ਼ਰੂਰੀ ਹੈ। ਤੇ ਹੁਣ ਅੱਗੇ ਭਰਤ ਪਾਉਣ ਲਈ ਸਾਨੂੰ ਰੈਗੂਲਰ ਕਰੇਨਾਂ ਦੀ ਲੋੜ ਹੈ। ਜੇ ਇੱਕ ਦੋ ਕਰੇਨਾਂ ਕਿਸੇ ਕੋਲ ਹੈਗੀਆਂ ਨੇ, ਕੋਈ ਸੇਵਾ ਦੇ ਤੌਰ ਤੇ ਕੋਈ ਇੱਕ ਦਿਹਾੜੀ ਲਾ ਦੇਵੇ, ਕੋਈ ਦੋ ਦਿਹਾੜੀਆਂ ਲਾ ਦੇਵੇ, ਕੋਈ ਸੇਵਾ ਦੇ ਦੇਵੇ, ਤਾਂ ਜਰੂਰ ਮੇਰੀ ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ, ਜੈ ਮਾਤਾ ਦੀ। ਮੈਂ ਇਹ ਸੋਚ ਰਿਹਾ ਸੀਗਾ ਵੀਡੀਓ ਬਣਾਉਣ ਤੋਂ ਪਹਿਲਾਂ ਕਿ ਮੈਂ ਐਸਾ ਕੀ ਬੋਲਾਂ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਮੇਰੇ ਅੰਦਰ ਦੀਆਂ ਭਾਵਨਾਵਾਂ ਕਹਿ ਲਓ ਜਾਂ ਸਮਾਜ ਦੀ ਸੱਚਾਈ ਕਹਿ ਲਓ ਕਿ ਤੁਹਾਨੂੰ ਪਤਾ ਲੱਗੇ ਕਿ ਇਸ ਤੀਰਥ ਬਣਨ ਦੀ ਕਿਉਂ ਇੰਨੀ ਲੋੜ ਹੈ, ਕਿਉਂ ਇੱਕ ਨੌਜਵਾਨ ਇੰਨਾ ਤੜਪ ਤੜਪ ਕੇ ਹੱਥ ਜੋੜ ਕੇ ਹੱਥ ਅੱਡ ਕੇ ਤੁਹਾਡੇ ਕੋਲ ਮਦਦ ਮੰਗ ਰਿਹਾ। ਕਿਉਂਕਿ ਅੱਜ ਸਮੇਂ ਦੀ ਲੋੜ ਦੇ ਹਿਸਾਬ ਨਾਲ ਇਸ ਤੀਰਥ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਿਹੜੇ ਲੋਕ ਬਿਨਾਂ ਇਲਾਜ ਤੋਂ ਅੱਜ ਮਰ ਰਹੇ ਨੇ, ਤੜਪ ਰਹੇ ਨੇ, ਉਹ ਸਾਡੇ ਹੀ ਭੈਣ ਭਰਾ ਨੇ, ਸਾਡੇ ਹੀ ਪੰਜਾਬ ਦੇ ਉਹ ਲੋਕ ਨੇ ਜਿਨ੍ਹਾਂ ਨੂੰ ਅੱਜ ਇਲਾਜ ਕਰਾਉਣ ਜੋਗੇ ਜਿਨ੍ਹਾਂ ਕੋਲ ਪੈਸੇ ਨਹੀਂ ਹੈ, ਡਾਕਟਰ ਦੀ ਫੀਸ ਤੱਕ ਖਰਚਣ ਲਈ ਪੈਸੇ ਨਹੀਂ ਹੈ। ਅੱਜ ਕੱਲ੍ਹ ਫੀਸਾਂ ਕਿੰਨੀਆਂ ਮਹਿੰਗੀਆਂ ਹੋ ਗਈਆਂ ਨੇ, ਤੇ ਇੱਕ ਆਮ ਬੰਦਾ ਦਾ ਵਿਚਾਰਾ ਜਿਹੜਾ ਰੋਟੀ ਕਮਾ ਕੇ ਮਸਾਂ ਖਾਂਦਾ, ਉਹ ਹਜ਼ਾਰਾਂ ਲੱਖਾਂ ਦਾ ਇਲਾਜ ਕਿੱਥੋਂ ਕਰਾਏਗਾ? ਮੈਂ ਹੱਥ ਜੋੜ ਕੇ ਇੱਕ ਤਾਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇੱਥੇ ਦੀ ਇੱਕ ਇੱਕ ਪਹਿਲਾਂ ਤਾਂ ਜਗ੍ਹਾ ਲੈਣ ਦੇ ਵਿੱਚ ਸੇਵਾ, ਫਿਰ ਜਗ੍ਹਾ ਲੈਣ ਤੋਂ ਬਾਅਦ ਇੱਟਾਂ ਦੀ, ਰੇਤੇ ਦੀ, ਸੀਮੈਂਟ ਦੀ, ਸਰੀਏ ਦੀ, ਅਸੀਂ ਮਿੱਟੀ ਵਾਲੀ ਵੀਡੀਓ ਪਾਈ। ਮੈਂ ਹੱਥ ਜੋੜ ਕੇ ਸਿਰ ਝੁਕਾ ਕੇ ਨਮਨ ਕਰਦਾ ਔਰ ਦੁਬਾਰਾ ਹੱਥ ਅੱਡਦਾ ਕਿ ਸਾਡੀ ਮਿੱਟੀ ਦੀ ਵੀਡੀਓ ਪਾਉਣ ਦੇ ਨਾਲ ਸਭ ਤੋਂ ਵੱਡਾ ਧੰਨਵਾਦ ਸਾਡੇ ਮਿਸਟਰ ਰਾਜਕੁਮਾਰ ਕਵਾਤਰਾ ਜੀ, ਮੇਰੇ ਪਾਪਾ ਨੇ, ਜਿਨ੍ਹਾਂ ਨੇ ਤਕਰੀਬਨ 50 ਟਰੱਕਾਂ ਦੀ ਸੇਵਾ ਮਿੱਟੀ ਦੀ ਆਪ ਹੀ ਆਪਣੇ ਦੋਸਤਾਂ 'ਚ ਸਰਕਲ ਦੇ ਵਿੱਚੋਂ ਲੈ ਲਈ ਕਿ ਜਿਹੜੇ 50 ਟਿੱਪਰ ਆਣੇ ਆ ਉਹ ਮੈਂ ਆਪਣੇ ਆਪ, ਕਿਉਂਕਿ ਉਹਨਾਂ ਦਾ ਸਰਕਲ ਜਿਹੜਾ ਹੈਗਾ ਉਹਨਾਂ ਤੱਕ ਵੀ ਜੇ ਵੀਡੀਓ ਪਹੁੰਚ ਰਹੀ ਹੈ, ਮੈਂ ਤੁਹਾਡਾ ਹੱਥ ਜੋੜ ਕੇ ਧੰਨਵਾਦੀ ਹਾਂ। ਮੈਂ ਬੇਸ਼ੱਕ ਤੁਹਾਨੂੰ ਕਦੀ ਨਹੀਂ ਮਿਲਿਆ, ਪਰ ਤੁਸੀਂ ਸਾਰੇ ਸੇਵਾ ਜਿਹੜੀ ਇੱਥੇ ਪਹੁੰਚਾ ਰਹੇ ਹੋ ਉਹ ਬੜੀ ਅਨਮੋਲ ਸੇਵਾ ਹੈ। ਮੇਰੇ ਕੋਲ ਸੱਚੀ ਹੋਈ ਸ਼ਬਦ ਨਹੀਂ ਹੈ ਮੈਂ ਜਿਹੜੇ ਬੋਲ ਕੇ ਤੁਹਾਨੂੰ ਦੱਸ ਸਕਾਂ ਕਿ ਇਹ ਜਗ੍ਹਾ ਬਣਨੀ ਇਹ ਕਿਉਂ ਇੰਨੀ ਜ਼ਰੂਰੀ ਹੈ ਔਰ ਕਿੰਨੇ ਲੋਕ ਫਾਇਦਾ ਲੈਣਗੇ ਜਾਂ ਦੁਆਵਾਂ ਅਸੀਸਾਂ ਤੁਸੀਂ ਲੋਕ ਖੱਟੋਗੇ ਘਰ ਬਹਿ ਕੇ ਇਹ ਜਗ੍ਹਾ ਬਣਨ ਤੋਂ ਬਾਅਦ। ਕਿਉਂਕਿ ਇਹ ਜਗ੍ਹਾ ਜਿਹੜੀ ਬਣ ਰਹੀ ਹੈ ਇਹਦੇ ਵਿੱਚ ਲੋੜਵੰਦ ਸਾਡੇ ਹੀ ਭੈਣ ਭਰਾ ਲੋਕਾਂ ਦਾ ਜਿਹੜਾ ਇਲਾਜ ਹੋਏਗਾ, ਇੱਥੇ ਹਸਪੀਟਲ ਬਣੇਗਾ, ਫ੍ਰੀ ਦਵਾਈਆਂ, ਫ੍ਰੀ ਆਪਰੇਸ਼ਨ, ਫ੍ਰੀ ਇਲਾਜ। ਤਾਂ ਇਹ ਮੈਂ ਮਹਿਸੂਸ ਕਰਾਉਣਾ ਚਾਹੁੰਦਾ ਤੁਹਾਨੂੰ ਕਿ ਤੁਸੀਂ ਇਹ ਮਹਿਸੂਸ ਕਰੋ ਕਿ ਇਸ ਤੀਰਥ ਨੂੰ ਬਣਾਉਣ ਦੇ ਵਿੱਚ ਜਿੰਨੇ ਵੀ ਲੋਕ ਯੋਗਦਾਨ ਪਾਉਣਾ ਚਾਹੁੰਦੇ ਨੇ, ਭਾਵੇਂ ਇੱਕ ਇੱਟ ਦਾ ਯੋਗਦਾਨ ਪਾਓ, ਕੱਲਾ ਇੱਕ ਸੀਮੈਂਟ ਦੀ ਬੋਰੀ ਦਾ ਯੋਗਦਾਨ ਪਾਓ। ਹੁਣ ਸਾਨੂੰ ਲੋੜ ਹੈਗੀ ਆ ਜੀ ਕਰੇਨ ਦੀ। ਇਹ ਕਰੇਨ ਜਿਹੜੀ ਪਿੱਛੇ ਚੱਲ ਰਹੀ ਹੈ, ਇਹ ਸਾਡੇ ਨਾਲ 1000 ਰੁਪਇਆ ਇੱਕ ਘੰਟੇ ਦੇ ਹਿਸਾਬ ਨਾਲ ਤੈਅ ਹੋਈ ਹੈ। ਇੱਕ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਜਿਹਨੂੰ ਵੀ ਪਤਾ ਲੱਗਦਾ ਕਿ Ek Zaria ਫਾਊਂਡੇਸ਼ਨ ਸੇਵਾ ਨਿਭਾ ਰਹੀ ਹੈ, ਉਹ ਸਾਡੇ ਨਾਲ ਰਿਆਇਤ ਵੀ ਕਰ ਰਹੇ ਨੇ ਮਾਰਕੀਟ ਤੋਂ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ। ਮੈਂ ਜਿਵੇਂ ਵੀਡੀਓ ਪਾਈ ਸੀ ਮਿੱਟੀ ਵਾਲੀ, 5500 ਰੁਪਏ ਟਿੱਪਰ ਬੰਦੇ ਨੇ ਸਾਨੂੰ ਕਿਹਾ ਸੀਗਾ ਸੇਵਾ ਤੌਰ ਤੇ, ਪਰ ਉਹ ਬਾਅਦ ਚੋਂ ਕਹਿੰਦਾ ਮੈਂ 5300 ਰੁਪਏ ਲਊਂਗਾ, 200 ਰੁਪਏ ਹੋਰ ਘਟਾਤਾ। ਤਾਂ 5300 ਰੁਪਏ ਦਾ ਟਿੱਪਰ 600 ਫੁੱਟ ਦਾ ਜਿਹੜਾ ਉਹ ਅੱਜ ਦੇ ਸਮੇਂ ਦੇ ਵਿੱਚ ਬੜਾ ਔਖਾ ਮਿਲਣਾ। ਤੇ ਬੜੇ ਵੀਰਾਂ ਨੇ ਸਾਨੂੰ ਆਪਣੇ ਪਿੰਡਾਂ ਦੇ ਵਿੱਚੋਂ ਟਿੱਪਰਾਂ ਲਈ ਫੋਨ ਕੀਤਾ ਕਿ ਅਸੀਂ ਖਾਲੀ ਟਿੱਪਰ ਦੇ ਦਿੰਦੇ ਹਾਂ, ਕੋਈ ਕਹਿੰਦਾ ਮੈਂ ਇੱਕ ਟਿੱਪਰ ਭੇਜ ਦਿੰਦਾ, ਕੋਈ ਅੱਧੇ ਟਿੱਪਰ ਦੀ ਸੇਵਾ ਲੈ ਰਿਹਾ। ਹੁਣ ਸਾਨੂੰ ਲੋੜ ਹੈ ਜੀ ਕ੍ਰੇਨ ਦੀ। ਇਹ ਸਾਡੇ ਕੋਲ 1000 ਰੁਪਏ ਘੰਟੇ ਦੇ ਹਿਸਾਬ ਨਾਲ ਕ੍ਰੇਨ ਲੱਗੀ ਹੋਈ ਹੈ ਤੇ ਹੁਣ ਅੱਗੇ ਭਰਤ ਪਾਉਣ ਲਈ ਸਾਨੂੰ ਰੈਗੂਲਰ ਕਰੇਨਾਂ ਦੀ ਲੋੜ ਹੈ। ਜੇ ਇੱਕ ਦੋ ਕਰੇਨਾਂ ਕਿਸੇ ਕੋਲ ਹੈਗੀਆਂ ਨੇ, ਕੋਈ ਸੇਵਾ ਦੇ ਤੌਰ ਤੇ ਕੋਈ ਇੱਕ ਦਿਹਾੜੀ ਲਾ ਦੇਵੇ, ਕੋਈ ਦੋ ਦਿਹਾੜੀਆਂ ਲਾ ਦੇਵੇ, ਕੋਈ ਸੇਵਾ ਦੇ ਦੇਵੇ, ਤਾਂ ਜਰੂਰ ਮੇਰੀ ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਇਹ ਸ਼ਬਦ ਲੱਭਣ ਦੀ ਹਮੇਸ਼ਾ ਕੋਸ਼ਿਸ਼ ਕਰਦਾ ਜਿਹਦੇ ਨਾਲ ਬੋਲ ਕੇ ਮੈਂ ਤੁਹਾਨੂੰ ਮਹਿਸੂਸ ਕਰਾ ਸਕਾਂ ਕਿ ਇਹ ਜਗ੍ਹਾ ਬਣਨੀ ਕਿੰਨੀ ਜ਼ਰੂਰੀ ਹੈ, ਕਿਉਂਕਿ ਅੱਜ ਸਮੇਂ ਦੇ ਅਨੁਸਾਰ ਲੋੜ ਹੈ ਲੋਕਾਂ ਨੂੰ ਜਾਗਰੂਕਤਾ ਕਰਨ ਦੀ, ਲੋਕਾਂ ਨੂੰ ਅਵੇਅਰ ਕਰਨ ਦੀ। ਲੋਕਾਂ ਨੂੰ ਪਤਾ ਹੀ ਨਹੀਂ ਕਿ ਜਿਹੜਾ ਇਲਾਜ ਉਹ ਲੱਖਾਂ ਦਾ ਕਰਾ ਰਹੇ ਨੇ, ਉਹ ਇਕੱਲੀ ਦਵਾਈ ਨਾਲ ਵੀ ਠੀਕ ਹੋ ਸਕਦੇ ਨੇ। ਉਹਦੇ ਲਈ ਇੱਕ ਜਗ੍ਹਾ ਚਾਹੀਦੀ ਹੈ, ਇੱਕ ਸੈਂਟਰ ਚਾਹੀਦਾ। ਤੇ ਇਹ ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਹੰਬੜਾ ਰੋਡ ਤੇ ਤੀਰਥ ਬਣਨ ਜਾ ਰਿਹਾ, ਮੇਰੇ ਲਈ ਤਾਂ ਦੇਖੋ ਤੀਰਥ ਹੀ ਆ। ਬੜੇ ਲੋਕਾਂ ਨੂੰ ਇਹ 'ਚ ਵੀ ਦਿੱਕਤ ਹੈ ਕਿ ਤੀਰਥ ਕਿਉਂ ਕਹਿੰਦੇ ਹੋ। ਦੇਖੋ, ਮੇਰੇ ਲਈ ਇਹ ਤੀਰਥ ਹੈ ਕਿਉਂਕਿ ਮੈਨੂੰ ਲੱਗਦਾ ਕਿ ਬਾਬੇ ਨਾਨਕ ਦਾ ਸਿਧਾਂਤ ਇਹੀ ਸੀ ਕਿ ਲੋਕਾਂ ਦੀ ਸੇਵਾ ਕਰੋ, ਕਿਸੇ ਦੇ ਕੰਮ ਆਓ, ਔਰ ਸਾਰੇ ਧਰਮ ਇਹੀ ਸਿਖਾਉਂਦੇ ਨੇ। ਔਰ ਤੁਸੀਂ ਵੀ ਜ਼ਰੂਰ ਇਸ ਤੀਰਥ ਬਣਨ ਦੇ ਵਿੱਚ ਯੋਗਦਾਨ ਪਾਓ as a volunteer, as a ਸੇਵਾਦਾਰ। ਸਾਨੂੰ ਕੋਈ ਮਿੱਟੀ, ਰੇਤਾ, ਸੀਮੈਂਟ, ਸਰੀਆ, ਜੋ ਜੋ ਵੀ ਸੇਵਾ ਪਾ ਸਕਦੇ ਹੋ, ਲੇਬਰ ਦੀ ਸੇਵਾ ਕੋਈ ਲੈ ਲਵੇ। ਲੁਧਿਆਣੇ 'ਚ ਬਹੁਤ ਤਗੜੇ ਤਗੜੇ ਇੰਡਸਟਰੀਲਿਸਟ ਨੇ, ਬਿਜ਼ਨਸਮੈਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਜਿੱਥੇ ਤੱਕ ਵੀ ਮੇਰੀ ਇਹ ਵੀਡੀਓ ਪਹੁੰਚ ਰਹੀ, ਖਾਸ ਕਰ NRI ਭਰਾ ਜਿਹੜੇ ਪੰਜਾਬ ਨੂੰ ਲੈ ਕੇ ਹਮੇਸ਼ਾ ਚਿੰਤਤ ਰਹਿੰਦੇ ਨੇ, ਉਹ ਜ਼ਰੂਰ ਸਾਡੀ ਵੀਡੀਓ ਦੇਖ ਕੇ ਸਾਨੂੰ ਸੰਪਰਕ ਕਰਨ, ਮੈਨੂੰ ਮਿਲਣ। ਸਾਡੇ ਉੱਪਰ ਨੰਬਰ ਦਿੱਤੇ ਵੀਡੀਓ ਦੇ 9688000074 ਤੇ ਕਾਲ ਕਰਕੇ, WhatsApp ਕਰਕੇ ਆਪਣੀ ਸੇਵਾ ਲੈ ਸਕਦੇ ਨੇ। ਤੇ ਬਾਕੀ ਇੱਕ ਸੇਵਾ ਜਿਹੜੀ ਸਭ ਤੋਂ ਵੱਡੀ ਮਹਾਨ ਸੇਵਾ ਤੁਸੀਂ ਘਰ ਬਹਿ ਕੇ ਖੱਟ ਸਕਦੇ ਹੋ, ਉਹ ਹੈ ਵੀਡੀਓ ਨੂੰ ਸ਼ੇਅਰ ਕਰਨਾ, ਵੀਡੀਓ ਨੂੰ ਇੱਕ ਲਾਈਕ ਕਰਨਾ। ਤੁਹਾਡੇ ਅੰਗੂਠੇ ਨਾਲ ਕੁਝ ਨਹੀਂ ਘਸਦਾ, ਪਰ ਇਹ ਵੀਡੀਓ ਅੱਗੇ ਵਾਇਰਲ ਹੋ ਸਕਦੀ ਹੈ, ਲੋੜਵੰਦ ਲੋਕਾਂ ਦਾ ਫਾਇਦਾ ਹੋ ਸਕਦਾ ਹੈ, ਲੋਕੀ ਸੇਵਾ ਪਾ ਸਕਦੇ ਨੇ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਰੀਪੋਸਟ ਤੇ WhatsApp ਗਰੁੱਪਾਂ 'ਚ ਸ਼ੇਅਰ, ਇਹਦੀ ਨੇਰੀ ਠਾਲ ਕੇ ਰੱਖੋ, ਇਹ ਵੀ ਬਹੁਤ ਵੱਡੀ ਸੇਵਾ। WhatsApp ਗਰੁੱਪਾਂ 'ਚ ਪਾਓ, ਆਪਣੇ ਕਿੱਟੀ ਗਰੁੱਪਾਂ 'ਚ ਪਾਓ, ਨਾਲੇ ਅਜਮਾਓ। ਮੈਂ ਲੁਧਿਆਣੇ ਸ਼ਹਿਰ ਅੱਗੇ ਹੱਥ ਜੋੜ ਕੇ ਤੇ ਆਹ ਹੱਥ ਅੱਡਦਾ ਤਾਂ ਅੱਜ ਮੈਨੂੰ ਤੁਹਾਡੀ ਮਦਦ ਦੀ ਲੋੜ ਹੈ ਔਰ ਮੈਨੂੰ ਕੋਈ ਸ਼ਰਮ ਨਹੀਂ। ਜਿੰਨੀ ਕੁ ਮੇਰੀ ਜੇਬ ਸਹਿੰਦੀ ਹੈ, ਜਿੰਨੇ ਕੁ ਮਾਲਕ ਨੇ ਮੈਨੂੰ ਮੇਰੀ ਔਕਾਤ ਬਖਸ਼ੀ ਹੈ, ਉਨੀ ਸੇਵਾ ਮੈਂ ਵੀ ਪਾਉਂਗਾ, ਮੇਰੀ ਟੀਮ ਵੀ ਪਾਵੇ, ਪਾ ਰਹੀ ਹੈ ਔਰ ਤੁਸੀਂ ਵੀ ਪਾਓ। ਆ ਝੋਲੀ ਅੱਡ ਕੇ ਮੈਂ ਤੁਹਾਡੇ ਕੋਲ ਅੱਜ ਮਦਦ ਮੰਗ ਰਿਹਾ, ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ ਜ਼ਰੂਰ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।